ਮੀਡੀਆ ਵਾ, ਇਹਦੇ ਰਾਹੀਂ ਸਾਰਾ ਕੁਝ ਜਿਹੜਾ ਵਾ ਅੱਗੇ ਜਾਣਾ ਜੇ। ਤਕੜੇ ਹੋ ਕੇ ਸ਼ੇਅਰ ਕਰ ਦਿਓ ਤਾਂ ਜੋ ਸਾਡੀ ਗੱਲ ਹਰੇਕ ਘਰ ਤੱਕ ਪਹੁੰਚ ਸਕੇ। ਜਿਹੜੇ ਸਾਡੇ ਵੀਰ ਅਕਾਲੀ, ਕਾਂਗਰਸੀ, ਆਮ ਆਦਮੀ ਵਾਲੇ, ਭਾਜਪਾ ਵਾਲੇ ਪਿੰਡਾਂ ਸ਼ਹਿਰਾਂ ਦੇ ਵਿੱਚ ਬੈਠੇ ਆ, ਕਸਬਿਆਂ ਬੈਠੇ ਆ, ਉਹਨਾਂ ਨੂੰ ਅਪੀਲ ਆ, ਵੋਟਾਂ ਜਿੱਥੇ ਮਰਜ਼ੀ ਪਾਓ, ਜਿਹਨੂੰ ਮਰਜ਼ੀ ਪਾ ਲਿਓ। ਆਓ ਇਹ ਮੋਦੀ ਦੇਸ਼ ਨੂੰ ਵੇਚ ਚੱਲਿਆ, ਅਡਾਨੀ ਅੰਬਾਨੀ ਮਾਲਕ ਬਣ ਚੱਲੇ ਜੀ, ਸਟੇਟਾਂ ਨਾਲ ਰਲੀਆਂ ਹੋਈਆਂ ਜੇ। ਦੇਸ਼ ਨੂੰ ਬਚਾ ਲਈਏ ਤਾਂ ਜੋ ਇੱਕ ਸੌ ਇਕਤਾਲੀ ਇੱਕ ਸੌ ਚਾਲੀ ਕਰੋੜ ਭਾਰਤੀ ਜਿਹੜੇ ਆ ਉਹ ਗਰਵ ਨਾਲ ਕਹਿ ਸਕਣ।
ਜਿਹੋ ਜਿਹੀਆਂ ਨੀਤੀਆਂ ਮੋਦੀ ਸਰਕਾਰ ਲੈ ਕੇ ਆ ਰਹੀ ਆ, ਉਹਦੇ ਨਾਲ ਕਿਸਾਨ ਮਜ਼ਦੂਰ ਦਾ ਉਜਾੜਾ, ਨਾਲ ਦੁਕਾਨਦਾਰ ਜਾਂ ਹੋਰ ਜਿਹੜੇ ਵਰਗ ਆ ਸਾਰੇ, ਉਹਨਾਂ ਦਾ ਵੀ ਵੱਡਾ ਉਜਾੜਾ ਹੋਣਾ ਵਾ, ਕਿਉਂਕਿ ਆ ਜਿੱਦਾਂ ਬਾਹਰਲੇ ਦੇਸ਼ਾਂ ਨਾਲ ਸਮਝੌਤੇ ਕੀਤੇ ਜਾ ਰਹੇ ਆ, ਉਹਦੇ ਵਿੱਚ ਜਦੋਂ ਬਾਹਰੋਂ ਕਣਕ ਵੀ ਆ ਰਹੀ ਆ, ਦੁੱਧ ਵੀ ਆ ਰਿਹਾ, ਪੋਲਟਰੀ, ਹੋਰ ਸਮਾਨ ਬਾਹਰੋਂ ਆ ਰਿਹਾ, ਜਦੋਂ ਸਾਡੀ ਇੱਥੇ ਮੰਡੀ ਦੇ ਵਿੱਚ ਆਊਗਾ ਤੇ ਸਾਡੀਆਂ ਜਿਣਸਾਂ ਜਿਹੜੀਆਂ ਰੁਲਣਗੀਆਂ। ਉਹਦੇ ਨਾਲ ਜਿੱਦਾਂ ਸਾਈਲੋ ਗੋਦਾਮਾਂ ਨੂੰ ਮਨਜ਼ੂਰੀ ਦੇ ਕੇ ਖੁੱਲੀ ਮੰਡੀ ਦੀ ਨੀਤੀ ਤਹਿਤ ਕਿਸਾਨ ਨੂੰ ਜਿਹੜਾ ਵਾ ਉਹ ਸਰਕਾਰੀ ਮੰਡੀ ਬੰਦ ਕਰਕੇ ਤੇ ਖੁੱਲੀ ਮੰਡੀ ਦੇ ਹਵਾਲੇ ਕਰਨ ਦੀ ਇਹਨਾਂ ਦੀ ਨੀਤੀ ਆ, ਉਹਦੇ ਤਹਿਤ ਵੀ ਜਿਹੜਾ ਵਾ ਕਿਸਾਨੀ ਦਾ ਉਜਾੜਾ ਹੋਣਾ ਵਾ। ਉਹਦੇ ਨਾਲ ਜਦੋਂ ਸਰਕਾਰੀ ਮੰਡੀ ਬੰਦ ਹੁੰਦੀ ਆ, ਉਹਦੇ ਨਾਲ ਆੜ੍ਹਤੀਆ ਭਾਈਚਾਰਾ, ਮਜ਼ਦੂਰ, ਉਹਦੇ ਨਾਲ ਯੂਨੀਅਨ, ਟਰੱਕ ਵਾਲੇ, ਆਪਰੇਟਰ, ਹੋਰ ਦੂਜਾ ਤੀਜਾ, ਉਹ ਸਾਰੇ ਧੰਦੇ ਚੌਪਟ ਹੋਣੇ ਆ। ਇਹਦੇ ਨਾਲ ਜਦੋਂ ਇਹ ਵੱਡੇ ਵੱਡੇ ਮਾਲ ਖੋਲ੍ਹਣ ਦੀ ਤਿਆਰੀ ਆ, ਵੱਡੀਆਂ ਕੰਪਨੀਆਂ ਆ ਰਹੀਆਂ, ਉਹਦੇ ਨਾਲ ਨਿੱਕੀ ਦੁਕਾਨਦਾਰੀ ਸਾਡੀ ਵੀ ਫੇਲ ਹੋਣੀ ਆ। ਇਹ ਸਾਰੀਆਂ ਗੱਲਾਂ ਜਦੋਂ ਅਸੀਂ ਲੈ ਕੇ ਪਿੰਡਾਂ ਦੇ ਵਿੱਚ ਗਏ ਆ, ਲੋਕਾਂ ਦੀਆਂ ਸੱਥਾਂ ਦੇ ਵਿੱਚ ਗਏ ਆ, ਤੇ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਮਿਲਿਆ ਵਾ। ਇਹਦਾ ਕਰਕੇ ਹੀ ਅੱਜ ਵੇਖੋ ਤੁਸੀਂ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਆ ਉਹ ਹੋ ਰਿਹਾ ਵਾ। ਇਹ ਅਜੇ ਇੱਕ ਜ਼ਿਲ੍ਹੇ ਦਾ ਵਾ। ਇਸੇ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਤੇ ਪੂਰੇ ਦੇਸ਼ ਦੇ ਵਿੱਚ ਵੱਡੀਆਂ ਤਿਆਰੀਆਂ ਕੀਤੀਆਂ ਗਈਆਂ ਵਾ। ਪੰਜਾਬ ਦੇ ਨਾਲ ਹਰਿਆਣਾ, ਆਪਣਾ ਯੂਪੀ ਦੇ ਵਿੱਚ, ਬਾਕੀ ਸਾਊਥ ਦੀਆਂ ਜਿੰਨੀਆਂ ਸਟੇਟਾਂ, ਉਹਨਾਂ ਨੇ ਵੱਡਾ ਹੁੰਗਾਰਾ ਦਿੱਤਾ ਵਾ ਵੀ ਅਸੀਂ ਜਿਹੜਾ ਵਾ ਤੇਰਾਂ ਤਰੀਕ ਨੂੰ ਦਿੱਲੀ ਦੇ ਵਿੱਚ ਕੂਚ ਕਰਾਂਗੇ, ਕਿਉਂਕਿ ਲੜਾਈ ਜਿਹੜੀ ਹੈ ਸਭ ਦੀ ਸਾਂਝੀ ਆ। ਤੇ ਮੋਦੀ ਸਰਕਾਰ ਨੂੰ ਵੀ ਸਮਝ ਲੈਣਾ ਚਾਹੀਦਾ ਵਾ ਵੀ ਇਹ ਲੋਕਾਂ ਦੀਆਂ ਹੱਕੀ ਮੰਗਾਂ ਵਾ, ਡੰਡੇ ਦੇ ਜ਼ੋਰ ਨਾਲ ਜਾਂ ਬੈਰੀਕੇਡ ਲਾ ਕੇ ਜਾਂ ਪੁਲਿਸ ਚਾੜ੍ਹ ਕੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਇਹ ਲੋਕ ਆਪਣੇ ਹੱਕ ਦੀ ਗੱਲ ਕਰਦੇ, ਸਾਨੂੰ ਸਾਡੇ ਸੰਵਿਧਾਨ ਨੇ ਹੱਕ ਦਿੱਤਾ ਵਾ ਵੀ ਲੋਕ ਜਿੱਥੇ ਆਪਣਾ ਧਰਨਾ ਪ੍ਰਦਰਸ਼ਨ ਕਰਕੇ ਆਪਣਾ ਹੱਕ ਮੰਗ ਸਕਦੇ ਆ। ਤੇ ਮੁਨਸ਼ੀ ਪ੍ਰੇਮ ਚੰਦ ਵੀ ਇੱਕ ਥਾਂ ਲਿਖਦਾ ਵਾ ਆਪਣੀ ਲਿਖਤ ਦੇ ਵਿੱਚ ਵੀ ਧਰਨੇ ਮੁਜ਼ਾਹਰੇ ਲੱਗਣੇ ਲੋਕਾਂ ਦੇ ਜਿੰਦਾ ਹੋਣ ਦੀ ਨਿਸ਼ਾਨੀ ਆ, ਵੀ ਜੇ ਧਰਨੇ ਮੁਜ਼ਾਹਰੇ ਲੱਗਦੇ ਤਾਂ ਮਤਲਬ ਵੀ ਲੋਕ ਅਜੇ ਜਿੰਦਾ ਵਾ, ਉਹਨਾਂ ਦੀ ਜ਼ਮੀਰ ਜਾਗਦੀ ਆ। ਇਸ ਕਰਕੇ ਇਹ ਜਾਗਦੀ ਜ਼ਮੀਰ ਵਾਲੇ ਲੋਕ ਜਿਹੜੇ ਫੇਰ ਦਿੱਲੀ ਨੂੰ ਕੂਚ ਕਰ ਰਹੇ ਆ, ਆਪਣੀਆਂ ਮੰਗਾਂ ਮਨਵਾ ਕੇ ਮੁੜਨਗੇ।
ਸਿੱਧਵਾਂ ਸਾਹਿਬ, ਜਿਵੇਂ ਕੇਂਦਰ ਸਰਕਾਰ ਨੇ ਹਿੱਟ ਐਂਡ ਰਨ ਦੇ ਕਾਨੂੰਨ ਨੂੰ ਲੈ ਕੇ ਨਵੀਂ ਰਣਨੀਤੀ ਅਪਣਾਈ ਹੈ, ਉਹਨੂੰ ਤੁਹਾਡੇ ਜਥੇਬੰਦੀ ਦਾ ਵੀ ਸਮਰਥਨ ਹੈ, ਕੀ ਇਸ ਲੜਾਈ ਦੇ ਵਿੱਚ ਤੁਸੀਂ ਉਹ ਮੰਗ ਵੀ ਰੱਖੋਗੇ?
ਬਿਲਕੁਲ ਜੀ ਬਿਲਕੁਲ, ਅਸੀਂ ਉਹਦੇ ਵਿੱਚ ਵੀ, ਕਿਉਂਕਿ ਹਰ ਇੱਕ ਵੇਖੋ ਇੱਥੇ ਜਿਹੜੇ ਬੈਠੇ ਅਸੀਂ ਟਰੈਕਟਰ ਚਲਾ ਕੇ ਆਏ ਆ, ਗੱਡੀਆਂ ਚਲਾ ਕੇ ਆਏ ਆ, ਜਾਂ ਕੋਈ ਵੀ ਆਪਾਂ ਡਰਾਈਵਿੰਗ ਕਰਦੇ ਆ, ਉਹਦੇ ਵਿੱਚ ਕਾਨੂੰਨ ਜਿਹੜਾ ਵਾ ਉਹ ਸਾਰਿਆਂ ਤੇ ਲਾਗੂ ਹੋਣਾ ਵਾ। ਇਸ ਕਰਕੇ ਸਾਡਾ ਉਹਨਾਂ ਵੀਰਾਂ ਨੂੰ ਪੂਰਾ ਸਮਰਥਨ ਆ। ਅਸੀਂ ਉਸ ਵਕਤ ਵੀ ਜਦੋਂ ਉਹਨਾਂ ਨੇ ਲੜਾਈ ਵਿੱਢੀ ਸੀ, ਉਦੋਂ ਵੀ ਸਾਡਾ ਪੂਰਨ ਉਹਨਾਂ ਦੇ ਨਾਲ ਸਹਿਮਤੀ ਸੀ, ਬਹੁਮਤ ਸੀ ਉਹਨਾਂ ਨਾਲ। ਹੁਣ ਵੀ ਅਸੀਂ ਪੂਰੀ ਸਹਿਮਤੀ ਉਹਨਾਂ ਦੇ ਨਾਲ ਆ ਵੀ ਇਹ ਕਾਨੂੰਨ ਜਿਹੜਾ ਵਾ ਇਕੱਲੇ ਉਹਨਾਂ ਟਰੱਕ ਡਰਾਈਵਰਾਂ ਲਈ ਨਹੀਂ, ਇਹ ਸਾਰਿਆਂ ਤੇ ਲਾਗੂ ਹੋਣਾ, ਕਿਉਂਕਿ ਇਹੋ ਜਿਹੇ ਕਾਨੂੰਨ ਜਿਹੜੇ ਮੋਦੀ ਸਰਕਾਰ ਲੈ ਕੇ ਆ ਰਹੀ ਆ, ਪਤਾ ਨਹੀਂ ਇਹਨਾਂ ਨੂੰ ਕੌਣ ਪਿੱਛੇ ਜਿਹੜਾ ਇਹੋ ਜਿਹੇ ਕਾਨੂੰਨ ਦੀ ਦੱਸਦਾ ਵਾ ਕੌਣ, ਇਹ ਬਿਲਕੁਲ ਆਮ ਲੋਕਾਂ ਦੇ ਖਿਲਾਫ ਆ, ਇਹ ਵਾਪਸ ਹੋਣੇ ਚਾਹੀਦੇ।
ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਿਹੜਾ ਦਿੱਲੀ ਮੋਰਚੇ ਲਈ ਜਥਾ ਰਵਾਨਾ, ਇਹ ਹੁਣ ਬੰਗਾਲੀਪੁਰ ਤੋਂ ਪਾਰ ਹੋਣ ਦਿਆ। ਬੜਾ ਵੱਡਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ, ਟਰਾਲੀਆਂ, ਗੱਡੀਆਂ ਦੇ ਕਾਫਲੇ ਦੇ ਵਿੱਚ ਜਾ ਰਹੇ ਆ, ਜਿੱਥੇ ਕਿਸਾਨ ਆਪਣੀ ਪੰਜਾਬ ਦੀ ਹੋਂਦ ਲਈ ਬਚਾਉਣ ਦੀ ਖਾਤਰ ਲੜਾਈ ਲੜ ਰਹੇ ਆ, ਉੱਥੇ ਦੂਸਰੇ ਬੰਨੇ ਵੇਖੋ ਆ, ਤੁਹਾਨੂੰ ਵਿਖਾਉਣਾ ਮੈਂ, ਉਹ ਸਾਹਮਣੇ ਗੱਡੀ ਖੜੀ ਆ, ਜ਼ੂਮ ਕਰਕੇ ਵਿਖਾਉਣਾ। ਇਹ ਦੋ ਸਰਦਾਰ ਨੇ। ਇਹ ਆਹ ਜੀ ਗੱਡੀ ਨੰਬਰ ਆ, ਵੇਖ ਲਿਓ। ਇਹਦੇ ਵਿੱਚ ਇੱਕ ਸਰਦਾਰ ਬੈਠਾ ਵਾ। ਇਹ ਜਦੋਂ ਕੋਈ ਗੱਡੀ ਜਾਂ ਟਰੈਕਟਰ ਜਾਂਦਾ, ਵਿੱਚ ਨੋਟ ਕਰਦਾ। ਇੱਕ ਉਹ ਪਿੱਛੇ ਆ ਸਰਦਾਰ, ਉਹਨੇ ਫੋਨ ਫੜਿਆ ਵਾ, ਪਹਿਲਾਂ ਵਿੱਚ ਗੱਡੀ 'ਚ ਬੈਠਾ ਸੀ। ਤੇ ਇਹ ਜਦੋਂ ਵੇਖਿਓ, ਇਹਦਾ ਧਿਆਨ ਰੱਖਿਓ, ਜਦੋਂ ਗੱਡੀ ਜਾਂਦੀ ਆ, ਕੋਈ ਟਰੈਕਟਰ ਜਾਂਦਾ, ਉਦੋਂ ਇਹ ਵੇ ਗੱਡੀ ਦੇ ਵਿੱਚ ਨੋਟ ਕਰਦਾ। ਮੱਲੀ ਮੱਲੀ। ਤੇ ਇਹ ਵੇਖੋ, ਆਹ ਗੱਡੀ ਨੰਬਰ ਵੇਖੋ। ਇਹ ਦੋ ਸਰਦਾਰ ਇਹ ਆਪਣੀ ਡਿਊਟੀ ਤੇ ਲੱਗੇ ਆ। ਇਹ ਇਹਨਾਂ ਦਾ ਪਤਾ ਨਹੀਂ ਹੁਣ ਮਨਸ਼ਾ ਕੀ ਆ ਦਿਲ ਦੇ ਵਿੱਚ, ਇਹ ਸਾਡੇ ਵਿਰੁੱਧ ਆ ਕਿ ਜਾਂ ਸਾਡੇ ਨਾਲ ਆ, ਇਹ ਕਿਹੜੀ ਗਿਣਤੀ ਮਾਰਨ ਦੇ ਆ। ਇਹਨਾਂ ਦੇ ਮੈਂ ਨੋਟ ਕੀਤਾ ਜੇ। ਵੇਖੋ, ਜਦੋਂ ਕੋਈ ਗੱਡੀ ਕੋਈ ਚੀਜ਼ ਲੰਘਦੀ ਆ ਤੇ ਉਦੋਂ ਹੀ ਇਹ ਥੱਲੇ ਨੋਟ ਕਰਦਾ। ਕਾਪੀ ਇਹਨੇ ਪੱਟਾਂ ਦੇ ਵਿੱਚ ਰੱਖੀ ਆ ਤੇ ਇਹ ਗੱਡੀਆਂ ਨੋਟ ਕਰਨ ਦਿਆ ਵਾ। ਜਦੋਂ ਕੋਈ ਗੱਡੀ ਲੰਘਦੀ, ਉਦੋਂ ਗੱਡੀ ਨੋਟ ਕਰਦਾ, ਕੋਈ ਟਰੈਕਟਰ ਜਾਂਦਾ ਉਦੋਂ ਟਰੈਕਟਰ ਨੋਟ ਕਰਦਾ। ਵੇਖਿਓ, ਆਹ ਵੇਖੋ, ਇਹਨੇ ਵੇਖ ਕੇ ਹੁਣ ਫੇਰ ਨੋਟ ਕਰਨ ਲੱਗ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।